ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ, ਸਭ ਤੋਂ ਛੋਟੇ ਆਕਾਰ ਦਾ ਸਰੂਪ ਹੈ। ਇਸ ਤੇ 1430 ਪੂਰੇ ਅੰਗ ਨੇ। ਇਹ ਗ੍ਰੰਥ ਹਿੰਦੂ ਧਰਮ ਨਾਲ ਸੰਬੰਧ ਰੱਖਦਾ ਹੈ ਜੀ। ਇਸ ਦੀ ਜਿਹੜੀ ਆਊਟਲਾਈਨਿੰਗ ਆ, ਜਿਹੜੀ ਇਹਦੀ ਡੈਕੋਰੇਸ਼ਨ ਹੋਈ ਆ, ਉਹ ਸਾਰੀ neelam ਤੇ ਗੋਲਡ ਦੇ ਨਾਲ ਹੋਈ ਨੇ। ਇਹ ਜਨਮ ਸਾਖੀ ਹੈ ਗੁਰੂ ਨਾਨਕ ਦੇਵ ਜੀ ਦੀ, ਹੱਥ ਲਿਖਤ ਹੈ ਜਨਮ ਸਾਖੀ ਹੈ ਪੁਰਾਤਨ। ਵਾਰ ਦੇ ਵਿੱਚ ਜਦੋਂ ਅੱਗੇ ਫੌਜ ਨੇ ਜਾਣਾ ਹੁੰਦਾ ਸੀ, ਵੱਡਾ ਸਰੂਪ ਨੂੰ ਲੈ ਕੇ ਜਾਣ ਵਿੱਚ ਮੁਸ਼ਕਲ ਸੀ, ਇਸ ਕਰਕੇ ਇਹ ਛੋਟੇ ਸਰੂਪ ਨੂੰ ਸਿੱਖ ਆਪਣੀ ਪਗੜੀ ਵਿੱਚ ਰੱਖਦੇ ਸੀ।
ਇਹ ਉਹ ਹੱਥ ਲਿਖਤਾਂ ਵਾ ਜਿਹੜੀਆਂ ਤੁਹਾਨੂੰ ਕਿਤੇ ਨਹੀਂ ਮਿਲਣਗੀਆਂ। ਪੁਰਾਤਨ ਸਰੂਪ ਜਿਹੜੇ ਆਪਾਂ 400-400 ਸਾਲ ਜਿਹੜੇ ਪੁਰਾਣੇ ਪੁਰਾਤਨ ਸਰੂਪ ਨੇ, ਸਾਰੀਆਂ ਹੀ ਹੱਥ ਲਿਖਤਾਂ ਸਰੂਪ, ਇਹ 400 ਕੁਝ ਸਰੂਪ ਜਿਹੜੀਆਂ ਹੈ, ਇਹ ਤੁਹਾਡੇ ਸਾਹਮਣੇ ਪਏ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਿੱਖ ਧਰਮ ਦਾ ਇੱਕ ਅਨਮੋਲ ਖਜ਼ਾਨਾ ਦਿਖਾ ਰਹੇ ਹਾਂ। ਉਸ ਖਜ਼ਾਨੇ ਦੇ ਨਾਲ ਜਿੱਥੋਂ ਕਿ ਦੁਨੀਆ ਲੱਭਣ ਵਾਸਤੇ ਦੁਨੀਆ ਭਰ ਦੇ ਵਿੱਚ ਘੁੰਮਦੀ ਹੈ, ਲੇਕਿਨ ਅੱਜ ਅਸੀਂ ਆਏ ਹਾਂ ਪਿੰਡ ਮੱਲੂ ਨੰਗਲ 'ਚ। ਤਾਂ ਮੱਲੂ ਨੰਗਲ ਦੇ ਵਿੱਚ ਅਸੀਂ ਤੁਹਾਨੂੰ ਇੱਕ ਐਸੀ ਰੈਫਰੈਂਸ ਲਾਇਬ੍ਰੇਰੀ ਤੇ ਲੈ ਕੇ ਜਾ ਰਹੇ ਹਾਂ, ਜਿਹੜੀ ਕਿ ਰੈਫਰੈਂਸ ਲਾਇਬ੍ਰੇਰੀ ਇਸ ਕਰਕੇ ਹੈ ਕਿ ਜਿੱਥੇ ਹਰ ਧਰਮ ਦੇ ਜਿਹੜੀਆਂ ਕਿਤਾਬਾਂ ਨੇ ਉਹ ਤੁਹਾਨੂੰ ਮਿਲਣਗੀਆਂ। ਔਰ ਖਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਭ ਤੋਂ ਛੋਟਾ ਪਾਵਨ ਸਰੂਪ ਜਿਹੜਾ ਹੈ, ਉਹ ਵੀ ਇਸ ਜਗ੍ਹਾ ਤੇ ਹੈ। ਔਰ ਇੱਥੇ ਜਿਹੜੀਆਂ ਕਿਤਾਬਾਂ ਲਿਖੀਆਂ ਗਈਆਂ ਨੇ, ਜਿਹੜੇ ਗ੍ਰੰਥ ਲਿਖੇ ਗਏ ਨੇ ਜਾਂ ਜਿਹੜੀ ਹੋਰ ਵੀ ਧਾਰਮਿਕ ਪੁਸਤਕਾਂ ਨੇ, ਉਹਨਾਂ ਨੂੰ ਸੋਨੇ ਦੇ ਨਾਲ ਅਤੇ neelam ਦੇ ਨਾਲ ਲਿਖਿਆ ਗਿਆ ਹੈ। ਤਾਂ ਤੁਸੀਂ ਸਭ ਤੋਂ ਪਹਿਲੇ ਟੀਵੀ ਸਕਰੀਨ ਤੇ ਇਸ ਵੇਲੇ ਦੇਖ ਰਹੇ ਹੋ, ਤਾਂ ਇਹ ਜਿਹੜਾ ਲਿਖਾਈ ਹੈ ਉਹ neelam, neelam ਜਿਹੜਾ ਕਿ ਸੋਨੇ ਤੋਂ ਵੀ ਜ਼ਿਆਦਾ ਮਹਿੰਗਾ ਹੁੰਦਾ ਹੈ, ਇਸ ਤਰੀਕੇ ਦਾ ਦੱਸਿਆ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਲਿਖਾਈ ਜਿਹੜੀ ਇਸ ਵੇਲੇ ਤੁਹਾਡੀ ਟੀਵੀ ਸਕਰੀਨ ਤੇ ਹੈ, ਤੇ ਉਹ ਤੁਸੀਂ ਦੇਖ ਰਹੇ ਹੋ। ਔਰ ਉਸ ਦੇ ਨਾਲ ਨਾਲ ਹੋਰ ਬਹੁਤ ਵੱਡਾ ਖਜ਼ਾਨਾ ਜਿਹੜਾ ਹੈ ਇੱਥੇ ਜਿਹੜਾ ਹੈ ਰੱਖਿਆ ਗਿਆ ਹੈ। ਔਰ ਇਸ ਖਜ਼ਾਨੇ 'ਚ ਇਕੱਲੇ ਸਿੱਖ ਧਰਮ ਨਹੀਂ, ਬਲਕਿ ਹਿੰਦੂ ਧਰਮ ਔਰ ਖਾਸ ਕਰਕੇ ਮੁਸਲਿਮ ਧਰਮ ਦੇ ਨਾਲ ਜੁੜੀਆਂ ਜਿਹੜੀਆਂ ਧਾਰਮਿਕ ਕਿਤਾਬਾਂ ਨੇ, ਉਹ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਹਸਤ ਲਿਖਤ ਨੇ। ਹਸਤ ਲਿਖਤ ਦਾ ਮਤਲਬ ਹੈ ਹੱਥ ਨਾਲ ਲਿਖੀ ਹੋਈ ਕਿਤਾਬ, ਜਿਹੜੀ ਅੱਜ ਤੁਹਾਨੂੰ ਦੱਸਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਸ ਲਾਇਬ੍ਰੇਰੀ ਬਾਰੇ ਤੁਹਾਨੂੰ ਹਰ ਇੱਕ ਚੀਜ਼ ਦੀ ਵਿਆਖਿਆ ਕਰ ਸਕੀਏ, ਕਿਉਂਕਿ ਅਸੀਂ ਇੰਨੇ ਗਿਆਨੀ ਗਿਆਨ ਨਹੀਂ ਆ, ਕਿਉਂਕਿ ਅਸੀਂ ਇੱਕ ਬਤੌਰ ਪੱਤਰਕਾਰ ਦੇ ਤੌਰ ਦੇ ਉੱਤੇ ਤੁਹਾਨੂੰ ਇਹ ਚੀਜ਼ਾਂ ਦਿਖਾ ਰਹੇ ਹਾਂ। ਲੇਕਿਨ ਕੋਸ਼ਿਸ਼ ਕਰਾਂਗੇ ਕਿ ਜਿਹੜੇ ਮਾਹਰ ਨੇ ਜਾਂ ਜਿਹੜੇ ਇਸ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਕੰਮ ਕਰਦੇ ਨੇ ਜਾਂ ਸੇਵਾ ਨਿਭਾਉਂਦੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਔਰ ਇੱਕ ਇੱਕ ਚੀਜ਼ ਧਿਆਨ ਨਾਲ ਸੁਣਨ ਵਾਲੀ ਹੈ, ਵੇਖਣ ਵਾਲੀ ਹੈ, ਕਿਉਂਕਿ ਇਸ ਚੀਜ਼ ਬਾਰੇ ਗਿਆਨ ਸਾਨੂੰ ਨਹੀਂ ਸੀ, ਲੇਕਿਨ ਜਦੋਂ ਇੱਥੇ ਆ ਕੇ ਵੇਖਿਆ ਕਿ ਇੰਨਾ ਅਨਮੋਲ ਖਜ਼ਾਨਾ ਸਾਡੇ ਦੇਸ਼ 'ਚ ਹੈ, ਸਾਡੇ ਧਰਮ ਦਾ ਹੈ, ਔਰ ਉਸ ਵਿਰਾਸਤ ਨੂੰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਡੇ ਨਾਲ ਇਸੇ ਪਿੰਡ ਦੇ ਔਰ ਲੋਕ ਮੌਜੂਦ ਨੇ ਜਿਹੜੇ ਕਿ ਇਸ ਰੈਫਰੈਂਸ ਲਾਇਬ੍ਰੇਰੀ ਦੀ ਸੇਵਾ ਕਰਦੇ ਨੇ। ਸਰਦਾਰ ਗੁਰਵਿੰਦਰ ਸਿੰਘ ਜੀ ਨੇ ਤੇ ਉਹਨਾਂ ਦੇ ਨਾਲ ਭਾਈ ਸਾਹਿਬ ਨੇ ਜਿਹੜੇ ਜਥੇਦਾਰ ਸਾਹਿਬ ਦੇ ਪੋਤਰੇ ਨੇ। ਤਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਤੇ ਜਾਣਾਂਗੇ ਕਿ ਆਖਿਰਕਾਰ ਕੀ ਸਾਲ ਹੈ, ਕਿਵੇਂ ਇਸ ਦੀ ਸ਼ੁਰੂਆਤ ਹੋਈ ਔਰ ਕਿੱਥੋਂ ਤੱਕ ਇਹ ਖਜ਼ਾਨਾ ਰੱਖਿਆ ਗਿਆ ਹੈ। ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਇਹ ਅਨਮੋਲ ਖਜ਼ਾਨਾ ਅੱਜ ਤੱਕ ਨਹੀਂ ਕਦੀ ਦੇਖਿਆ ਗਿਆ। ਅਸੀਂ ਬਹੁਤ ਸਾਰੀ ਜਗ੍ਹਾ ਤੇ ਵਿਜ਼ਿਟ ਕਰਦੇ ਹਾਂ, ਕਿਤੇ ਇੱਕ ਅੱਧੀ ਇੱਕ ਧਾਰਮਿਕ ਕਿਤਾਬ ਜਾਂ ਜਿਹਨੂੰ ਗ੍ਰੰਥ ਵੀ ਅਸੀਂ ਕਹਿੰਦੇ ਹਾਂ ਜਾਂ ਪੁਸਤਕ ਵੀ ਕਿਹਾ ਜਾਂਦਾ, ਇਹ ਕਿਵੇਂ ਖਜ਼ਾਨੇ ਦੀ ਸ਼ੁਰੂਆਤ ਹੋਈ?
ਇਹ ਖਜ਼ਾਨੇ ਦੀ ਸ਼ੁਰੂਆਤ ਜਦੋਂ SGPC ਨੇ ਡਿਊਟੀ ਲਾਈ ਸਰਦਾਰ ਦਲੀਪ ਸਿੰਘ ਮੱਲੂ ਨੰਗਲ ਹੋਣਾਂ ਦੀ, ਜਦੋਂ 1984 ਦੇ ਵਿੱਚ ਜਿਹੜੀ ਇੰਡੀਅਨ ਆਰਮੀ ਸੀ, ਉਹ ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਅੰਮ੍ਰਿਤਸਰ ਸੀ, ਉਹਦੇ ਵਿੱਚੋਂ ਜੋ ਵੀ ਸਾਡੀਆਂ ਰੈਫਰੈਂਸ ਬੁੱਕ ਸੀ, ਹੱਥ ਲਿਖਤ ਸੀ ਜਾਂ ਜੋ ਵੀ ਖਰੜਾ ਉੱਥੇ ਵੀ ਮੌਜੂਦ ਸੀ, ਉਹ ਸਾਰਾ ਚੁੱਕ ਕੇ ਲੈ ਗਏ, ਜੋ ਕਿ ਉਹਨਾਂ ਨੇ ਅੱਜ ਤੱਕ ਵਾਪਸ ਨਹੀਂ ਕੀਤਾ। ਇਹ 1984 ਤੋਂ ਬਾਅਦ SGPC ਨੇ ਡਿਊਟੀ ਲਾਈ ਸਰਦਾਰ ਦਲੀਪ ਸਿੰਘ ਮੱਲੂ ਨੰਗਲ ਜੀ ਦੀ ਕਿ ਤੁਸੀਂ ਇਸ ਲਾਇਬ੍ਰੇਰੀ ਨੂੰ ਮੁੜ ਤੋਂ ਸੁਰਜੀਤ ਕਰਨਾ ਹੈ। ਉਹਨਾਂ ਨੇ ਇੱਕ ਰੈਫਰੈਂਸ ਲਾਇਬ੍ਰੇਰੀ ਉੱਥੇ ਬਣਾਈ ਤੇ ਕੁਛ ਖਰੜੇ ਜਿਹੜੇ ਆ ਇੱਥੇ ਇਸ ਲਾਇਬ੍ਰੇਰੀ ਦੇ ਵਿੱਚ ਰੱਖੇ।
ਜੀ। ਤੇ ਇਹ ਭਾਈ ਸਾਹਿਬ, ਆਪਾਂ ਸਭ ਤੋਂ ਪਹਿਲਾਂ ਤੇ ਇਸ ਜਿਹਦਾ ਮੈਂ ਇੱਕ ਸਟਾਰਟਿੰਗ ਦੇ ਉੱਤੇ ਵਿਵਰਨ ਕੀਤਾ ਸੀ ਕਿ neelam ਦੇ ਨਾਲ ਤੇ ਸੋਨੇ ਦੇ ਨਾਲ ਲਿਖੀ ਹੈ, ਇਹ ਹੈ ਕੀ ਹੈ?
ਇਸ ਗ੍ਰੰਥ ਦਾ ਨਾਮ ਹੈ ਜੀ ਸ਼ਿਵ ਵਿਨੋਦ ਗ੍ਰੰਥ।
ਸ਼ਿਵ ਵਿਨੋਦ ਗ੍ਰੰਥ। ਹਾਂਜੀ। ਦਿਖਾਓਗੇ ਕਿੱਥੇ ਲਿਖਿਆ ਸ਼ਿਵ ਵਿਨੋਦ? ਤਾਂ ਸ਼ਿਵ ਵਿਨੋਦ, ਭਾਈ ਸਾਹਿਬ, ਜੇਕਰ ਅਸੀਂ ਗੱਲ ਕਰੀਏ ਤਾਂ ਇਹ ਹਿੰਦੀ ਦੇ ਲਫ਼ਜ਼ ਨੇ, ਸ਼ਿਵ ਔਰ ਵਿਨੋਦ ਗ੍ਰੰਥ ਜਿਹੜਾ ਹਿੰਦੀ ਦੇ ਵਰਡ ਨੇ।
ਹਾਂਜੀ, ਇਹ ਗ੍ਰੰਥ ਹਿੰਦੂ ਧਰਮ ਨਾਲ ਸੰਬੰਧ ਰੱਖਦਾ ਹੈ ਜੀ। ਇਸ ਦੀ ਜਿਹੜੀ ਆਊਟਲਾਈਨਿੰਗ ਆ, ਜਿਹੜੀ ਇਹਦੀ ਡੈਕੋਰੇਸ਼ਨ ਹੋਈ ਆ, ਉਹ ਸਾਰੀ neelam ਤੇ ਗੋਲਡ ਦੇ ਨਾਲ ਹੋਈ ਨੇ। ਦੋ ਇਸ ਦੇ ਸਾਡੇ ਕੋਲ ਖਰੜੇ ਮੌਜੂਦ ਨੇ ਇੱਥੇ ਲਾਇਬ੍ਰੇਰੀ ਵਿੱਚ।
ਤੇ ਇਹ ਕਿਸ ਧਰਮ ਨੂੰ ਰਿਪਰੈਜ਼ੈਂਟ ਕਰਦਾ ਇਹਦੇ ਬਾਰੇ?
ਇਹ ਹਿੰਦੂ ਧਰਮ ਨੂੰ ਰਿਪਰੈਜ਼ੈਂਟ ਕਰਦਾ ਜੀ।
ਤੇ ਇਹਦੀ ਲਿਖਾਈ ਸਾਰੀ ਹਸਤ ਲਿਖਿਤ ਹੈ?
ਹਸਤ ਲਿਖਤ ਹੈ, ਗੁਰਮੁਖੀ ਦੇ ਵਿੱਚ ਹੈ ਪਰ।
ਅੱਛਾ, ਗੁਰਮੁਖੀ ਦੇ ਵਿੱਚ ਹੈ। ਤਾਂ ਤੁਸੀਂ ਦੇਖੋ ਕਿ ਗੁਰਮੁਖੀ ਦੇ ਵਿੱਚ ਜਿਹੜਾ ਹੈ ਲਿਖਿਆ ਗਿਆ ਹੈ। ਇਸ ਤੋਂ ਇਲਾਵਾ ਇਹ ਇੱਕ ਇਸ ਗ੍ਰੰਥ ਬਾਰੇ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਤੁਸੀਂ ਸਾਨੂੰ ਦੱਸੋਗੇ ਇਹ ਕੀ ਹੈ ਜਿਹੜਾ ਅਸੀਂ, ਕਿਉਂਕਿ ਇਹ ਲੱਗਦਾ ਕਿ ਸੰਸਕ੍ਰਿਤ ਲਿਖੀ ਹੈ
ਜੀ। ਇਹ ਇੱਕ ਗ੍ਰੰਥ ਹੈ, ਹੱਥ ਲਿਖਤ ਹੈ, ਸੰਸਕ੍ਰਿਤ ਦੇ ਵਿੱਚ ਲਿਖਿਆ ਹੋਇਆ ਹੈ।
ਅੱਛਾ।
ਹਾਂਜੀ।
ਦਿਖਾਓਗੇ ਜੀ ਕੀ ਚੀਜ਼ ਹੈ? ਤਾਂ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇਹ ਸੰਸਕ੍ਰਿਤ, ਤਾਂ ਇਹ ਸੰਸਕ੍ਰਿਤ ਅਗਰ ਲਿਖੀ ਹੈ ਤਾਂ ਇਹ ਹੱਥ ਦੀ ਲਿਖੀ ਹੈ, ਤਾਂ ਇਹ ਕਿਸ ਧਰਮ ਨੂੰ ਰਿਪਰੈਜ਼ੈਂਟ ਕਰ ਰਹੀ ਹੈ?
ਨਹੀਂ, ਅਸੀਂ ਪੜ੍ਹ ਨਹੀਂ ਸਕਦੇ ਇਹਨੂੰ। ਐਕਚੁਅਲੀ ਇਹਦੇ ਬਾਰੇ ਨੌਲੇਜ ਨਹੀਂ ਹੈ ਕੀ ਲਿਖਿਆ ਹੈ। ਜਿੰਨਾ ਚਿਰ ਨੌਲੇਜ ਨਹੀਂ ਹੈ, ਨਹੀਂ ਕਹਿ ਸਕਦੇ ਕਿ ਕਿਸ ਧਰਮ ਨਾਲ ਰਿਲੇਟਡ ਹੈ ਇਹ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਹੋਰ ਬਹੁਤ ਸਾਰੇ ਖਰੜੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਜਿਹੜੀਆਂ ਧਾਰਮਿਕ ਕਿਤਾਬਾਂ ਜਾਂ ਧਾਰਮਿਕ ਗ੍ਰੰਥ ਜਿਹਨੂੰ ਅਸੀਂ ਕਹਿ ਰਹੇ ਹਾਂ, ਇਹ ਸਾਰੇ ਜਿਹੜੇ ਇੱਥੇ ਵਿਰਾਜਮਾਨ ਨੇ ਔਰ ਹਰ ਚੀਜ਼ ਹੱਥ ਨਾਲ ਲਿਖੀ ਹੋਈ ਹੈ। ਤੇ ਇੱਕ ਹੋਰ ਤੁਹਾਨੂੰ ਦੱਸਾਂਗੇ ਕਿ ਜਿਸ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਜੁੜੀ ਇਹ ਇੱਕ ਤਰ੍ਹਾਂ ਦੀ ਕਿਤਾਬ ਮੰਨੀ ਜਾ ਰਹੀ। ਭਾਜੀ, ਇਹ ਕੀ ਹੈ?
ਇਹ ਜਨਮ ਸਾਖੀ ਹੈ ਗੁਰੂ ਨਾਨਕ ਦੇਵ ਜੀ ਦੀ, ਹੱਥ ਲਿਖਤ ਹੈ, ਜਨਮ ਸਾਖੀ ਹੈ ਪੁਰਾਤਨ।
ਤੇ ਇਹਦੇ 'ਚ ਕੀ ਲਿਖਿਆ ਹੈ? ਇਹ ਵੀ ਹੱਥ ਨਾਲ ਲਿਖੀ ਹੈ?
ਇਹ ਜਿਹੜੀ ਮੱਕੇ ਵਾਲੀ ਸਾਖੀ ਹੈ, ਗੁਰੂ ਨਾਨਕ ਦੇਵ ਜੀ ਦੀ ਹੱਥ ਲਿਖਤ ਜਨਮ ਸਾਖੀ ਹੈ, ਉਹ ਹੈ ਜੀ। ਇਹ ਹੱਥ ਲਿਖਤ ਸਰੂਪ ਹੈ।
ਤੁਸੀਂ ਦੇਖ ਸਕਦੇ ਹੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇੱਕ ਤਸਵੀਰ ਵੀ ਇੱਥੇ ਤੁਹਾਨੂੰ ਬਣੀ ਆਏਗੀ। ਤਾਂ ਇਸ ਤੋਂ ਇਲਾਵਾ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਇਹ ਇੱਕ ਹੋਰ ਜਿਹੜਾ ਹੈ ਧਾਰਮਿਕ ਗ੍ਰੰਥ, ਇਹ ਕੀ ਹੈ ਜੀ?
ਇਹ ਗੁਰਪ੍ਰਤਾਪ ਸੂਰਜ ਗ੍ਰੰਥ ਹੈ ਜੀ। ਅੱਛਾ, ਇਸ ਦੇ ਵਿੱਚ ਸਿੱਖ ਗੁਰਪ੍ਰਤਾਪ ਸੂਰਜ ਗ੍ਰੰਥ ਹੈ ਹਾਂਜੀ,
ਜੀ।
ਇਹਦੇ 'ਚ ਕੀ ਲਿਖਿਆ ਜੀ?
ਇਹਦੇ ਵਿੱਚ ਸਿੱਖ ਇਤਿਹਾਸ ਬਾਰੇ ਲਿਖਿਆ ਹੈ। ਹਾਂਜੀ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜੋ ਵੀ ਸਿੱਖਾਂ ਦਾ ਇਤਿਹਾਸ ਹੈ, ਉਹਦੇ ਵਿੱਚ।
ਤਾਂ ਹੁਣ ਤੁਹਾਨੂੰ ਅਸੀਂ ਸਭ ਤੋਂ ਅਲੱਗ ਜਿਹੜੀ ਚੀਜ਼ ਦਿਖਾਉਂਦੇ ਹਾਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਭ ਤੋਂ ਛੋਟਾ ਪਾਵਨ ਸਰੂਪ ਜਿਹੜਾ ਹੈ, ਉਹ ਅਸੀਂ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ। ਤੁਸੀਂ ਅੱਜ ਤੱਕਨ ਟੀਵੀ ਸਕਰੀਨ ਦੇ ਉੱਤੇ ਬਹੁਤ ਸਾਰੇ ਇਸ ਤਰੀਕੇ ਦੇ ਧਾਰਮਿਕ ਕਿਤਾਬਾਂ ਦੇਖੀਆਂ ਹੋਣ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਦੇਖੇ ਹੋਣਗੇ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੁਚੱਜੇ ਤਰੀਕੇ ਦੇ ਨਾਲ ਇਸ ਨੂੰ ਇੱਥੇ ਸਾਂਭ ਸੰਭਾਲ ਜਿਹੜੀ ਇਸ ਦੀ ਕੀਤੀ ਗਈ ਹੈ। ਤਾਂ ਤੁਸੀਂ ਦੇਖੋ ਕਿ ਬਕਾਇਦਾ ਤੌਰ ਦੇ ਉੱਤੇ ਇੱਕ ਬਾਕਸ ਦੇ ਵਿੱਚ ਜਿਸ ਤਰ੍ਹਾਂ ਸੋਨਾ ਹੁੰਦਾ ਹੈ, ਉਸ ਤਰੀਕੇ ਦੇ ਨਾਲ ਬਕਾਇਦਾ ਤੌਰ ਦੇ ਉੱਤੇ ਇਸ ਨੂੰ ਰੱਖਿਆ ਗਿਆ ਹੈ। ਤਾਂ ਭਾਈ ਸਾਹਿਬ, ਇਹ ਵਾਹ, ਕਿਆ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ, ਫਤਿਹ ਇਸ ਕਰਕੇ ਬੁਲਾਈ ਹੈ ਕਿ ਬੜੀ ਅਨਮੋਲ ਚੀਜ਼ ਹੈ ਤੇ ਪਹਿਲੇ ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੈ। ਤੇ ਇਹ ਸਰ, ਇਸ ਨੂੰ ਖੋਲੋਗੇ ਥੋੜ੍ਹਾ ਜਿਹਾ? ਹਾਂ, ਤੇ ਇਹ ਇਸ ਨੂੰ ਜਿਹੜਾ, ਤਾਂ ਬਿਲਕੁਲ। ਤੇ ਇਹ ਭਾਜੀ, ਇਹ ਕਿੰਨਾ, ਕੀ ਹੈ, ਕੀ ਹੈ?
ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ, ਸਭ ਤੋਂ ਛੋਟੇ ਆਕਾਰ ਦਾ ਸਰੂਪ ਹੈ। ਇਸ ਤੇ 1430 ਪੂਰੇ ਅੰਗ ਨੇ। ਇਹਦੇ ਨਾਲ ਦੇ ਸਾਡੇ ਕੋਲ ਦੋ ਸਰੂਪ ਸੀਗੇ। ਇੱਕ ਟੌਹੜਾ ਸਾਹਿਬ ਦੇ ਕਹਿਣ ਤੇ ਸਰਦਾਰ ਦਲੀਪ ਸਿੰਘ ਮੱਲੂ ਨੰਗਲ ਜੀ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ ਅੰਮ੍ਰਿਤਸਰ ਵਿੱਚ ਦੇ ਦਿੱਤਾ। ਇਹ ਦੋ ਸਰੂਪ ਸੀ, ਇੱਕ ਸਾਡੇ ਕੋਲ ਇੱਥੇ ਮੱਲੂ ਨੰਗਲ ਮੌਜੂਦ ਹੈ, ਇੱਕ ਹਰਿਮੰਦਰ ਸਾਹਿਬ ਦਿੱਤਾ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ।
Reference library.
Actually ਜਦੋਂ ਸਿੱਖ ਜਰਮਨ ਦੀ ਫੌਜ ਦੇ ਵਿੱਚ ਲੜੇ, ਉਹਨਾਂ ਨੇ ਇਹ ਸਰੂਪ, ਉਦੋਂ ਦੇ ਪ੍ਰਿੰਟਡ ਸਰੂਪ ਨੇ, ਹੱਥ ਲਿਖਤ ਨਹੀਂ, ਇਹ ਪ੍ਰਿੰਟਡ ਸਰੂਪ ਹੈ ਔਰ ਬਹੁਤ ਛੋਟੇ ਆਕਾਰ ਦਾ ਹੈ। ਇਹਨੂੰ ਮੈਗਨੀਫਾਈਂਗ ਗਲਾਸ ਤੋਂ ਬਿਨਾਂ ਨਹੀਂ ਪੜ੍ਹਿਆ ਜਾ ਸਕਦਾ। ਨੇਕਡ ਆਈ ਦੇ ਨਾਲ ਤੁਸੀਂ ਨੰਗੀ ਅੱਖ ਨਾਲ ਇਹਨੂੰ ਨਹੀਂ ਪੜ੍ਹ ਸਕਦੇ।
ਤੇ ਇਹਨੂੰ ਫਿਰ ਕਿਉਂ ਇਸ ਤਰ੍ਹਾਂ ਛੋਟਾ ਤਿਆਰ ਕੀਤਾ ਗਿਆ?
ਐਕਚੁਅਲੀ ਜਦੋਂ ਵਾਰ ਦੇ ਵਿੱਚ ਜਦੋਂ ਅੱਗੇ ਫੌਜ ਨੇ ਜਾਣਾ ਹੁੰਦਾ ਸੀ, ਵੱਡਾ ਸਰੂਪ ਨੂੰ ਲੈ ਕੇ ਜਾਣ ਵਿੱਚ ਮੁਸ਼ਕਲ ਸੀ, ਇਸ ਕਰਕੇ ਇਹ ਛੋਟੇ ਸਰੂਪ ਨੂੰ ਸਿੱਖ ਆਪਣੀ ਪਗੜੀ ਵਿੱਚ ਰੱਖਦੇ ਸੀ। ਸਵੇਰੇ ਮਹਾਰਾਜ ਦਾ ਹੁਕਮਨਾਮਾ ਲੈਣ ਤੋਂ ਬਾਅਦ, ਪਾਠ ਕਰਨ ਤੋਂ ਬਾਅਦ ਫਿਰ ਅੱਗੇ ਜੰਗ ਦੇ ਵਿੱਚ ਜਾਂਦੇ ਸੀਗੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਤੁਹਾਨੂੰ ਹੋਰ ਵੀ ਅਸੀਂ ਕਿਤਾਬਾਂ ਬਾਰੇ ਜਾਣਕਾਰੀ ਦੇ ਰਹੇ ਹਾਂ ਤਾਂ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਇੱਕ ਅਨਮੋਲ ਖਜ਼ਾਨਾ ਜਿਹੜਾ ਹੈ ਤੁਹਾਨੂੰ ਦਿਖਾ ਰਹੇ ਹਾਂ। ਤੇ ਸਾਡੇ ਨਾਲ ਸਰਦਾਰ ਗੁਰਵਿੰਦਰ ਸਿੰਘ ਮੌਜੂਦ ਨੇ, ਜੋ ਕਿ ਇਸ ਪੂਰੇ ਕੰਮ ਦੇ ਵਿੱਚ ਵੀ ਇੱਕ ਰੁਚੀ ਦਿਖਾਉਂਦੇ ਨੇ। ਤਾਂ ਉਹ ਤੁਹਾਨੂੰ ਅਸੀਂ ਜਿਹੜੀ ਗੱਲਬਾਤ ਦਿਖਾ ਰਹੇ ਹਾਂ। ਭਾਈ ਸਾਹਿਬ, ਇਹ ਕੀ ਹੈ?
ਇਹ ਵੇਖੋ ਜੀ, ਗੁਰ ਪਲਾਸ ਪਾਤਸ਼ਾਹੀ ਦਸਵੀਂ ਹੈ ਜੀ। ਇਹ ਵੀ ਹੱਥ ਲਿਖਤ ਸਰੂਪ ਨੇ ਜੀ। ਇਹ ਸਾਡੇ ਜਥੇਦਾਰ ਦਲੀਪ ਸਿੰਘ ਜੀ ਮੱਲੂ ਨੰਗਲ ਸਾਹਿਬ, ਜੋ ਸੀਨੀਅਰ ਮੀਤ ਪ੍ਰਧਾਨ ਵੀ ਰਹੇ ਨੇ ਐਸਜੀਪੀਸੀ 'ਚ, ਉਹਨਾਂ ਦੀ ਕੋਸ਼ਿਸ਼ ਸਦਕਾ ਇਹ ਜਿਹੜਾ ਸਾਰਾ ਸਾਡੇ ਕੋਲ ਖਜ਼ਾਨਾ ਪਿਆ ਹੈ, ਉਹ ਸਾਰਾ ਕੁਝ ਪੜ੍ਹ ਲੈਂਦੇ ਸੀ, ਫਾਰਸੀ, ਉਰਦੂ, ਸਾਨੂੰ ਤਾਂ ਉਹ ਚੀਜ਼ਾਂ ਨਹੀਂ ਆਉਂਦੀਆਂ। ਤੇ ਸਾਰਾ ਉਹ ਇਤਿਹਾਸ ਪੜ੍ਹਦੇ ਸੀ, ਵਾਚਦੇ ਸੀ। ਤੇ ਉਹਨਾਂ ਨੂੰ ਇੱਕ ਲਾਇਬ੍ਰੇਰੀ ਦੇ ਵਿੱਚ ਪੜ੍ਹਨ ਦਾ ਵੀ ਬਹੁਤ ਸ਼ੌਂਕ ਸੀ। ਤੇ ਉਹਨਾਂ ਨੇ ਇਹ ਬਹੁਤ ਖਜ਼ਾਨਾ ਜਿਹੜਾ ਹੈ ਇਕੱਠਾ ਕਰਕੇ ਇੱਥੇ ਸਾਡੇ ਨਗਰ ਦੇ ਵਿੱਚ ਰੱਖਿਆ ਹੈ। ਉੱਥੇ ਵੀ ਇਹਨਾਂ ਦੀ ਡਿਊਟੀ ਲਾਈ ਗਈ ਸੀ, ਜਿਸ ਤਰ੍ਹਾਂ ਅੱਗੇ ਤੁਹਾਨੂੰ ਉਹਨਾਂ ਦੇ ਪੋਤਰਾ ਸਾਹਿਬ ਨੇ ਦੱਸਿਆ ਵਾ ਕਿ ਇੱਕ ਲਾਇਬ੍ਰੇਰੀ ਦੇ ਵਿੱਚ ਉੱਥੇ ਕੁਝ ਕਿਤਾਬਾਂ ਰੱਖੀਆਂ, ਕੁਝ ਕਿਤਾਬਾਂ ਇੱਥੇ ਪਿੰਡ ਦੇ ਵਿੱਚ ਉਹਨਾਂ ਨੇ ਸੁਸ਼ੋਭਿਤ ਕਰਕੇ ਰੱਖੀਆਂ। ਬਹੁਤ ਪੜ੍ਹਨ ਦੇ ਬਹੁਤ ਸ਼ੌਕੀਨ ਸੀ, ਬਹੁਤ ਇਤਿਹਾਸ ਨੂੰ ਜਾਣਦੇ, ਵਾਚਦੇ ਸੀ।
ਇਹ ਹੱਥ ਲਿਖਤਾਂ ਵਾ ਜਿਹੜੀਆਂ ਤੁਹਾਨੂੰ ਕਿਤੇ ਨਹੀਂ ਮਿਲਣਗੀਆਂ। ਪੁਰਾਤਨ ਸਰੂਪ ਜਿਹੜੇ ਆਪਾਂ 400-400 ਸਾਲ ਜਿਹੜੇ ਪੁਰਾਣੇ ਪੁਰਾਤਨ ਸਰੂਪ ਨੇ, ਸਾਰੀਆਂ ਹੀ ਹੱਥ ਲਿਖਤਾਂ ਸਰੂਪ, ਇਹ 400 ਕੁਝ ਸਰੂਪ ਜਿਹੜੀਆਂ ਹੈ, ਇਹ ਤੁਹਾਡੇ ਸਾਹਮਣੇ ਪਏ ਹੋਏ ਨੇ ਜੀ।
ਤੇ ਸਰ, ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾਂਦੀ, ਗੁਰਵਿੰਦਰ ਸਿੰਘ ਜੀ? ਕਾਰਨ ਕੀ ਹੈ ਕਿ ਜਿਹੜੀ ਅੱਖਰਕਾਰੀ ਐਸੀ ਹੁੰਦੀ ਹੈ, ਅਕਸਰ ਅਸੀਂ ਦੇਖਦੇ ਹਾਂ ਕਿ ਅੱਖਰਕਾਰੀ ਕੁਝ ਸਮੇਂ ਤੋਂ ਬਾਅਦ, ਚਾਹੇ ਉਹਦੇ ਅੱਖਰ ਹੋਣ ਜਾਂ ਉਹਦੀ ਕਿਤਾਬ ਦੀ ਜਿਲਦ ਹੋਵੇ ਜਾਂ ਹੋਰ ਵੀ ਜਿਹੜੀਆਂ ਚੀਜ਼ਾਂ ਹੋਣ, ਉਹ ਕਿਸੇ ਵੇਲੇ ਖਰਾਬ ਹੋ ਜਾਂਦੀਆਂ, ਜਿਸ ਕਰਕੇ ਇਤਿਹਾਸ ਜਿਹੜਾ ਹੈ ਕਈ ਵਾਰ ਮਿਟਣ ਦੇ ਕਗਾਰ ਤੇ ਵੀ ਆ ਜਾਂਦਾ।
ਵੇਖੋ ਜੀ, ਇਹਨੂੰ ਆਪਾਂ ਉੱਤੇ ਇਹਦੇ ਲਿਖ ਕੇ ਜਿਹੜੇ ਬਹੁਤੇ ਬਿਰਧ ਸਰੂਪ ਹੋ ਗਏ ਨੇ, ਉਹਨਾਂ ਨੂੰ ਪੋਲੋਥੀਨ ਲਿਫਾਫਿਆਂ ਦੇ ਵਿੱਚ ਪ੍ਰਧਾਨ ਜੀ ਹੁਣਾਂ ਨੇ ਕਵਰ ਕਰਵਾਇਆ ਸੀ ਤੇ ਉੱਤੇ ਇੱਕ ਲਿਸਟ ਲਾਈ ਹੋਈ ਹੈ ਸਾਰਿਆਂ ਦੇ ਉੱਤੇ ਹੀ, ਜਿਹੜਾ ਉਹਨਾਂ ਦਾ ਲਿਖਿਆ ਹੋਇਆ ਨਾਮ ਕਿ ਇਹ ਕਿਹੜਾ ਗ੍ਰੰਥ ਆ ਤੇ ਕੀ ਕਾਹਦੇ ਵਾਸਤੇ ਆ, ਇਹ ਕਿਹੜੀ ਭਾਸ਼ਾ ਦੇ ਵਿੱਚ ਆ। ਠੀਕ ਹੈ ਜੀ। ਉਹ ਸਾਡੇ ਪ੍ਰਧਾਨ ਜੀ ਹੋਣੀ ਸਾਰਾ ਕੁਝ ਜਿਹੜਾ ਉਹ ਫਾਰਸੀ, ਉਰਦੂ, ਸੰਸਕ੍ਰਿਤ, ਲੰਡੇ, ਸਾਰੇ ਭਾਸ਼ਾ ਦੇ ਉਹ ਜਿਹੜੇ ਮਾਹਰ ਸੀ, ਬਹੁਤ ਵਿਦਵਾਨ ਸੀ ਨੇ ਸਾਡੇ ਜਥੇਦਾਰ ਦਲੀਪ ਸਿੰਘ ਮੱਲੂ ਨੰਗਲ ਸਾਹਿਬ। ਉਹ ਤਾਂ ਪੜ੍ਹ ਵੀ ਲੈਂਦੇ ਸੀ, ਅਸੀਂ ਤਾਂ ਨਹੀਂ ਪੜ੍ਹ ਸਕਦੇ, ਅਸੀਂ ਕੋਈ ਪੰਜਾਬੀ ਜਾਣਦੇ ਹਾਂ, ਨਹੀਂ ਪੜ੍ਹ ਸਕਦੇ। ਉਹਨਾਂ ਨੇ ਇਹਨੂੰ ਬਹੁਤ ਸੁਚੱਜੇ ਢੰਗ ਨਾਲ ਸਾਨੂੰ ਦੇ ਕੇ ਗਏ। ਅਸੀਂ ਉਹਦੀ ਦੇਖ ਰੇਖ ਅੱਜ ਵੀ ਜਿਹੜਾ ਪਰਿਵਾਰ ਵੀ ਕਰਦਾ ਵਾ ਤੇ ਸਾਡੇ ਸੇਵਾਦਾਰ ਤੌਰ ਤੇ ਵੀ ਲੋਕੀ ਸੇਵਾ ਜਿਹੜਾ ਨਿਭਾਉਂਦੇ ਨੇ, ਦੇਖ ਰੇਖ ਇਹਦੀ, ਸਾਫ਼ ਸਫਾਈ ਰੱਖਣੀ, ਇਹਨਾਂ ਨੂੰ ਧੁੱਪ ਲਵਾਉਣੀ, ਬਰਸਾਤਾਂ ਦੇ ਦਿਨਾਂ ਦੇ ਵਿੱਚ ਅੰਦਰ ਕੋਈ ਅਜਿਹੀ ਚੀਜ਼ ਨਾ ਹੋ ਜਾਵੇ, ਜੇ ਖਜ਼ਾਨਾ ਜਿਹੜਾ ਵਾ ਇਹ ਸਾਡਾ ਖਰਾਬ ਨਾ ਹੋ ਜਾਵੇ। ਇਹ ਜਿਹੜੀ ਦੇਖ ਰੇਖ ਵੀ ਇਹਦੀ ਬੜੇ ਸੁਚੱਜੇ ਢੰਗ ਨਾਲ ਕੀਤੀ ਜਾਂਦੀ ਹੈ।
ਸਰ, ਇਹ ਕਿਤੋਂ ਮਿਲੂਗਾ ਦੁਨੀਆ 'ਚ ਕਿਤੇ?
ਨਹੀਂ ਜੀ, ਇਹ ਹੱਥ ਲਿਖ ਸਰੂਪ ਨੇ, ਇਹ ਤੁਹਾਨੂੰ ਕਿਤੋਂ ਨਹੀਂ ਮਿਲੂਗਾ। ਇਹ ਜਾਂ ਤਾਂ ਦਰਬਾਰ ਸਾਹਿਬ ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਆ, ਇਹ ਖਜ਼ਾਨਾ ਜਾਂ ਉੱਥੇ ਆ ਤੇ ਜਾਂ ਇਹ ਜਥੇਦਾਰ ਦਲੀਪ ਸਿੰਘ ਜੀ ਮੱਲੂ ਨੰਗਲ ਨੇ ਜਿਹੜਾ ਉਪਰਾਲਾ ਕਰਕੇ, ਮਿਹਨਤ ਕਰਕੇ ਜਿਹੜਾ ਆਪਣੇ ਇੱਥੇ ਇੱਕ ਲਾਇਬ੍ਰੇਰੀ ਬਣਾਈ ਆ, ਇਹ ਸਾਰਾ ਖਜ਼ਾਨਾ ਇੱਥੋਂ ਹੀ ਮਿਲੂਗਾ। ਮੈਂ ਸਮਝਦਾ ਕਿ ਹੋਰ ਕਿਤੋਂ ਖਜ਼ਾਨਾ ਤੁਹਾਨੂੰ ਨਹੀਂ ਇਹ ਮਿਲ ਸਕਦਾ।
ਭਾਰਤ ਸਰਕਾਰ ਦੀ ਟੀਮ ਆਂਦੀ ਇੱਥੇ ਬਕਾਇਦਾ ਇਹਨੂੰ ਪ੍ਰੋਕਿਉਰ ਕਰਨ ਵਾਸਤੇ?
ਨਹੀਂ ਜੀ, ਹੋਰ ਕੋਈ ਨਹੀਂ। ਮਤਲਬ ਕਿ ਬਾਹਰੋਂ ਵੀ ਬਹੁਤ ਜਿਹੜੇ ਚੀਜ਼ ਨੂੰ ਵਾਚਦੇ ਨੇ, ਜਿਹੜੇ ਵੇਖਣਾ ਚਾਹੁੰਦੇ ਨੇ ਪੁਰਾਤਨ ਇਤਿਹਾਸ, ਬਹੁਤ ਸਾਰੇ ਵੀਰ ਆਉਂਦੇ ਰਹੇ ਨੇ ਪ੍ਰਧਾਨ ਜੀ ਹੁਣਾਂ ਦੇ ਕੋਲ, ਹੁਣ ਵੀ ਆਉਂਦੇ ਨੇ, ਦਰਸ਼ਨ ਕਰਕੇ ਜਾਂਦੇ ਨੇ ਛੋਟੇ ਸਰੂਪਾਂ ਦੇ। ਜਿਹੜਾ ਜਦੋਂ ਘੋੜਿਆਂ ਦੇ ਉੱਤੇ ਸਿੰਘ ਜਾਂਦੇ ਹੁੰਦੇ ਸੀ, ਪ੍ਰਧਾਨ ਜੀ ਹੁਣੀ ਦੱਸਦੇ ਹੁੰਦੇ ਸੀ ਕਿ ਇਹ ਪੱਗ ਦੇ ਵਿੱਚ ਉਦੋਂ ਸਿੰਘ ਰੱਖਦੇ ਹੁੰਦੇ ਸੀ, ਜਦੋਂ ਆਪਣਾ ਨਿਤਨੇਮ ਕਰਕੇ ਤੇ ਛੋਟੇ ਸਰੂਪ ਤੋਂ ਹੁਕਮਨਾਮਾ ਸਾਹਿਬ ਲੈ ਕੇ ਤੇ ਫਿਰ ਅੱਗੇ ਨੂੰ ਜੰਗ ਨੂੰ ਚਾਲੇ ਪਾਉਣੇ। ਇਹ ਸਰੂਪ ਉਦੋਂ ਛਪਾਈ ਕੀਤੇ ਗਏ ਨੇ। ਇੱਕ ਸਰੂਪ ਇੱਥੇ ਵੀ ਸੁਸ਼ੋਭਿਤ ਹੈ ਸਾਡੇ ਕੋਲ, ਉਹਦੇ ਦਰਸ਼ਨ
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਹਾਂਜੀ।
ਬਹੁਤ ਅਨਮੋਲ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਤੁਸੀਂ ਅਨਮੋਲ ਖਜ਼ਾਨਾ ਤੇ ਤੁਸੀਂ ਖੁਦ ਉਸ ਪਰਿਵਾਰ ਤੋਂ ਹੋ ਕਿ ਜਿਨ੍ਹਾਂ ਨੇ ਇਸ ਖਜ਼ਾਨੇ ਦੀ ਸਾਂਭ ਸੰਭਾਲ ਕਰਨ ਦੇ ਇੱਕ ਨਿਵੇਕਲਾ ਪ੍ਰਯਾਸ ਕੀਤਾ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਹਾਂਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜਿਹੜੇ ਰਿਸਰਚ ਹੁੰਦੇ ਨੇ, ਸਕਾਲਰਸ ਹੁੰਦੇ ਨੇ, ਜਿਹੜੇ PhD ਤੇ ਕੰਮ ਕਰ ਰਹੇ ਹੁੰਦੇ ਨੇ ਸਿੱਖ ਇਤਿਹਾਸ ਤੇ ਜਾਂ ਹੈਂਡ ਮੈਨੂਸਕ੍ਰਿਪਟਸ ਦੇ ਉੱਪਰ, ਉਹ ਸਾਡੇ ਕੋਲ ਬੱਚੇ ਆਉਂਦੇ ਰਹੇ ਨੇ ਤੇ ਇਹਦੀਆਂ ਡਿਜੀਟਲ ਕਾਪੀਜ਼ ਲੈ ਕੇ ਜਾਂਦੇ ਨੇ, ਕੁਛ ਕਰਕੇ ਲੈ ਕੇ ਜਾਂਦੇ ਨੇ, ਕੁਛ ਦੇਖ ਕੇ ਜਾਂਦੇ ਨੇ ਔਰ ਇਹ ਸਾਰਾ ਖਰੜਾ ਉਹ ਵੇਖਣ ਵਾਸਤੇ ਆਉਂਦੇ ਨੇ। ਇੱਥੋਂ ਬਹੁਤ ਕੁਛ ਜਿਸ ਤਰ੍ਹਾਂ ਕਿ ਅਸੀਂ ਕਹਿ ਸਕਦੇ ਹਾਂ ਕਿ ਉਦੋਂ ਦੀ ਲਿਖਾਈ ਕਿਸ ਤਰ੍ਹਾਂ ਦੀ ਸੀ, ਅੱਖਰਾਂ ਦੀ ਬਣਤਰ ਕਿਸ ਤਰ੍ਹਾਂ ਦੀ ਸੀ, ਜਾਂ ਉਹਦੀ ਆਊਟਲਾਈਨਿੰਗ ਕਿਸ ਤਰ੍ਹਾਂ ਦੀ ਸੀ, ਬਾਰਡਰ ਕਿਸ ਤਰ੍ਹਾਂ ਦੇ ਸੀ, ਪੇਪਰ ਕਿਸ ਚੀਜ਼ ਦਾ ਬਣਦਾ, ਸਿਆਹੀ ਕਿਸ ਚੀਜ਼ ਦੀ ਬਣਦੀ ਆ, ਬਹੁਤ ਕੁਝ ਇੱਥੋਂ ਨੋਟ ਕਰਕੇ ਲੈ ਕੇ ਜਾਂਦੇ ਨੇ ਜੀ।
ਸ਼ੁਕਰੀਆ। ਤਾਂ ਇਹ ਇੱਕ ਅਨਮੋਲ ਖਜ਼ਾਨੇ ਦੀ ਤੁਹਾਨੂੰ ਅੱਜ ਅਸੀਂ ਪੇਸ਼ਕਾਰੀ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਧਰਮ ਦਾ ਅਨਮੋਲ ਖਜ਼ਾਨਾ, ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਰਿਸਰਚ ਹੈ, ਇਹ ਵੀ ਇੱਕ ਰਿਸਰਚ ਹੈ ਕਿ ਉਸ ਸਮੇਂ ਕਿਵੇਂ ਅੱਖਰਕਾਰੀ ਕੀਤੀ ਜਾਂਦੀ ਸੀ, ਕਿਵੇਂ neelam ਵਕਣ ਦੀ ਚੀਜ਼ ਦੇ ਨਾਲ ਜਾਂ ਸੋਨੇ ਵਕਣ ਦੀ ਚੀਜ਼ ਦੇ ਨਾਲ ਅੱਖਰਕਾਰੀ ਕੀਤੀ ਗਈ। ਹਰ ਧਰਮ ਦੇ ਗ੍ਰੰਥ ਲਿਖੇ ਗਏ, ਚਾਹੇ ਹਿੰਦੂ ਧਰਮ ਦੀ ਗੱਲ ਕਰੀਏ, ਸਿੱਖ ਧਰਮ ਦੀ ਗੱਲ ਕਰੀਏ, ਹੋਰ ਵੀ ਧਰਮਾਂ ਦੀ ਗੱਲ ਕਰੀਏ, ਤਾਂ ਸੰਸਕ੍ਰਿਤ ਤੋਂ ਲੈ ਕੇ, ਫਾਰਸੀ ਤੋਂ ਲੈ ਕੇ ਅਰਬੀ ਔਰ ਪੰਜਾਬੀ, ਗੁਰਮੁਖੀ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਦਾ ਅਨੁਵਾਦ ਤੱਕ ਕੀਤਾ ਗਿਆ। ਲੇਕਿਨ ਇਸ ਅੱਖਰਕਾਰੀ ਦਾ ਇੱਕ ਅਨਮੋਲ ਖਜ਼ਾਨਾ ਜਿਹੜਾ ਹੈ, ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਫਿਰ ਤੁਹਾਨੂੰ ਦੱਸਣਾ ਚਾਹਾਂਗੇ, ਵੀਡੀਓ ਦੀ ਸ਼ੁਰੂਆਤ ਤੋਂ ਪਹਿਲਾਂ ਵੀ ਦੱਸਿਆ ਸੀ ਕਿ ਪਿੰਡ ਮੱਲੂ ਨੰਗਲ, ਜੋ ਕਿ ਅਦਲੀਵਾਲ ਰੋਡ ਤੇ ਹੈ, ਉੱਥੇ ਇਹ ਖਜ਼ਾਨਾ ਹੈ। ਔਰ ਸਭ ਤੋਂ ਬਾਕਮਾਲ ਟੀਮ ਸਾਰੀ, ਸਰ 2 ਮਿੰਟ ਆ ਜਾਓਗੇ? ਇਹ ਸਾਰੀ ਟੀਮ ਨੂੰ ਮੁਬਾਰਕਬਾਦ ਇਸ ਕਰਕੇ, ਭਾਈ ਸਾਹਿਬ ਜਰਾ ਇੱਧਰ ਆਓਗੇ? ਇਹ ਸਾਰੀ ਟੀਮ, ਅਸਲ ਹੀਰੋ ਜਿਹੜੇ ਨੇ ਉਹ ਇਹ ਲੋਕ ਨੇ। ਇਹ ਲੋਕ ਇਸ ਕਰਕੇ ਅਸਲ ਹੀਰੋ ਨੇ ਕਿਉਂਕਿ ਇਹਨਾਂ ਲੋਕਾਂ ਨੇ ਇਸ ਖਜ਼ਾਨੇ ਨੂੰ ਬਚਾ ਕੇ ਰੱਖਿਆ, ਕਿਉਂਕਿ ਅਕਸਰ ਅਸੀਂ ਲੋਕ ਵੇਖਦੇ ਹਾਂ ਕਿ ਜਿਸ ਤਰ੍ਹਾਂ ਦਾ ਖਜ਼ਾਨਾ ਹੁੰਦਾ ਹੈ ਤਾਂ ਕਈ ਵਾਰ ਉਹ ਸਾਂਭ ਸੰਭਾਲ ਨਾ ਹੋਣ ਕਰਕੇ ਉਹ ਕਈ ਵਾਰ ਖਰਾਬ ਹੋ ਜਾਂਦਾ ਹੈ। ਲੇਕਿਨ ਇੱਥੇ ਉਹਨਾਂ ਨੇ ਖਾਸ ਤੌਰ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਵੈਂਟੀਲੇਸ਼ਨ ਰੱਖੀ ਹੈ ਔਰ ਖਾਸ ਤੌਰ ਤੇ ਇਹਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਜਿਸ ਵਿਰੁੱਧ ਸਰੂਪ ਨੂੰ, ਚਾਹੇ ਉਹ ਕਿਸੇ ਵੀ ਧਰਮ ਦਾ ਹੈ, ਅਗਰ ਉਸ ਨੂੰ ਕਾਗਜ਼ 'ਚ ਚਾਹੀਦਾ ਹੈ ਤਾਂ ਕਾਗਜ਼ 'ਚ ਲਪੇਟਿਆ ਜਾ ਰਿਹਾ ਹੈ, ਔਰ ਅਗਰ ਉਸ ਨੂੰ ਬਕਾਇਦਾ ਤੌਰ ਦੇ ਉੱਤੇ ਧੁੱਪ ਲਵਾਉਣੀ ਹੁੰਦੀ ਹੈ, ਉਹ ਲਵਾਈ ਜਾ ਰਹੀ ਹੈ। ਤਾਂ ਇੱਕ ਅਨਮੋਲ ਖਜ਼ਾਨੇ ਦੀ ਝਲਕ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ ਔਰ ਅਸੀਂ ਇਸ ਵੀਡੀਓ ਰਾਹੀਂ ਲੋਕਾਂ ਨੂੰ ਗੁਜ਼ਾਰਿਸ਼ ਕਰਨਾ ਚਾਹਾਂਗੇ ਕਿ ਇੱਕ ਵਾਰ ਆਪਣਾ ਜੀਵਨ ਸਫਲਾ ਕਰਨ ਵਾਸਤੇ ਇਸ ਥਾਂ ਤੇ ਦਰਸ਼ਨ ਦੀਦਾਰੇ ਜ਼ਰੂਰ ਕਰੋ। ਮੱਲੂ ਨੰਗਲ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਇੱਕ ਲਾਇਬ੍ਰੇਰੀ ਹੈ ਔਰ ਇਸ ਤਰ੍ਹਾਂ ਦੀ ਲਾਇਬ੍ਰੇਰੀ ਤੁਹਾਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਕਿਤੇ ਵੀ ਵੇਖਣ ਨੂੰ ਨਹੀਂ ਮਿਲੇਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਪਿੰਡ ਮੱਲੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ।